ਆ ਕੀ ਹੋਰ ਆਪਾਂ ਨੂੰ ਕਰਨਾ ਚਾਹੀਦਾ ਵਧੀਆ? ਦੇਖੋ, ਇੰਨਾ ਤੁਸੀਂ ਮਿਹਨਤ ਕਰ ਰਹੇ ਹੋ, ਇੰਨੇ ਬੰਦੇ ਵੀ ਫੜਦੇ ਆ, ਕੋਈ ਹੋਰ ਪੁਰਾਣੇ ਬੰਦੇ ਹੋ, ਕੋਈ ਨਾ ਕੋਈ ਮਾਈਂਡ 'ਚ ਆਪਣੇ ਵੀ ਅਪਲਾਈ ਕਰੋ ਨਾ ਵੀ ਆਪਾਂ ਕੀ ਆ ਸਰ ਕਰੀਏ ਤਾਂ ਹੋਰ ਬੈਟਰ ਹੋ ਜਾਵੇ।
ਸਰ, ਜਿਹੜੇ ਬਾਹਰ ਤੋਂ ਕਿਰਾਏਦਾਰ ਇੱਥੇ ਮਤਲਬ ਕਿ ਰਹਿ ਰਹੇ ਨੇ, ਉਹਨਾਂ ਦੀ ਪੂਰੀ ਇਨਕੁਆਇਰੀ ਕਰਦੇ ਤੇ ਉਹਨਾਂ ਨੂੰ।
ਪਰ ਆਪਣਾ ਕੰਮ ਹੈ ਇਕੱਠੇ ਸਾਰੇ ਸਮਾਜ ਨੂੰ ਆਪਾਂ ਮਤਲਬ ਵਧੀਆ ਕ੍ਰਾਈਮ ਫ੍ਰੀ ਰੱਖੀਏ। Thank you.
Public ਤੇ ਪੁਲਿਸ ਦਾ ਤਾਲਮੇਲ ਸਭ ਤੋਂ ਵੱਡੀ।
ਐਕਸਲੈਂਟ ਹੋਊਗਾ ਜੀ, ਬਹੁਤ ਵਧੀਆ।
ਇਹ ਤਾਂ ਸਾਥ ਦੇਣਾ ਹੀ ਪੈਣਾ ਜੀ, ਤਾਂ ਹੀ।
ਨਹੀਂ ਨਹੀਂ, ਆਪਾਂ ਇਕੱਠੇ ਸਾਰੇ, ਆਪਾਂ ਇੱਕੋ ਪਰਿਵਾਰ ਹੀ ਹਾਂ ਜੀ।
ਇਹਨਾਂ
Thank you sir ਸਾਹਿਬ, ਸਤਿ ਸ਼੍ਰੀ ਅਕਾਲ। Thank you ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਚਲੋ ਯਾਰ, ਸਾਡਾ ਤਾਂ ਮੇਨ ਕੰਮ ਹੈ ਕਿ ਪਬਲਿਕ ਪੁਲਿਸ ਦਾ ਇਦਾਂ ਹੀ ਸਹਿਯੋਗ ਨਾਲ ਆਪਾਂ ਜਿਹੜੇ ਮਾੜੇ ਐਲੀਮੈਂਟਸ ਆ ਉਹਨਾਂ ਨੂੰ ਆਪਾਂ ਨੱਥ ਪਾ ਸਕੀਏ, ਹੈ ਨਾ ਜੀ? ਸਾਰਾ ਤੁਹਾਡਾ ਵੀ ਸਾਰੇ ਵੱਲੋਂ ਬਹੁਤ ਸਹਿਯੋਗ ਮਿਲਦਾ ਹਮੇਸ਼ਾ ਹੀ। ਕੋਈ ਤੁਹਾਡਾ ਸੁਝਾਅ ਹੋਵੇ ਤਾਂ ਜ਼ਰੂਰ ਦੱਸੋ।
ਨਹੀਂ, ਬਹੁਤ ਵਧੀਆ ਜੀ, ਕੰਮ ਸਾਡਾ ਵਧੀਆ ਚੱਲਦਾ ਪਿਆ ਹੈਗਾ ਔਰ ਜਿਹੜਾ ਤੁਸੀਂ ਕਰਦੇ ਪਏ ਨਾ ਜੀ, ਜਦੋਂ ਤੁਸੀਂ ਇੱਥੇ ਆਏ ਹੈਗੇ ਆ।
ਜੀ ਜੀ।
Thank you.
ਨਹੀਂ ਨਹੀਂ, ਉਹ ਤਾਂ ਭਾਜੀ ਚਲੋ।
ਪਰਮਾਤਮਾ thank you ਔਰ ਤੁਹਾਡੀ ਮਿਹਰਬਾਨੀ।
ਨਹੀਂ ਨਹੀਂ ਸੋ ਆਪਾਂ ਹਰੇ ਗੁਰੂ ਨਗਰੀ ਚ ਆ ਜੀ, ਗੁਰੂ ਨਗਰੀ ਦੇ ਵਿੱਚ ਤਾਂ ਆਪਾਂ ਨੂੰ ਹੋਰ ਵੀ ਆਪਣਾ ਫਰਜ਼ ਬਣਦਾ ਕਿ ਆਪਾਂ
ਸੇਵਾ ਵੀ ਤੇ ਹੁੰਦੀ ਹੈ ਤੁਸੀਂ ਜ਼ਿਆਦਾ ਸੇਵਾ, ਜਿਵੇਂ ਹੁਣ ਪੇਨ ਆਪਣੇ ਖੁਦ ਲੈ ਰਹੇ ਹੋ ਵੀ ਅਸੀਂ ਖੁਦ ਕਰਨਾ ਸਾਰਾ।
ਨਹੀਂ, ਉਹ ਤਾਂ ਹੁੰਦਾ ਹੀ ਹੈ ਜੀ।
ਡਿਪਾਰਟਮੈਂਟ ਕਰ ਰਿਹਾ, ਤੁਸੀਂ ਕਰ ਰਹੇ ਹੋ, ਜਿੰਨਾ ਡਿਪਾਰਟਮੈਂਟ ਹੈ ਕਰ ਰਹੇ ਹੋ ਨਾ ਸਾਰੇ।
Yes. ਜੀ ਜੀ।
ਉਹ ਫਿਰ
ਨਹੀਂ ਨਹੀਂ, ਉਹਦੀ ਪਰਮਾਤਮਾ ਦੀ।
ਇਹ ਗੁਰੂ ਕਿਰਪਾ ਜੀ।
ਹਾਂਜੀ, ਸਭ ਉਹਨਾਂ ਦਾ
ਨੇ ਕਿ ਪ੍ਰਮਾਤਮਾ ਨੇ ਔਰ ਲੰਮੀ ਉਮਰ ਹੋਵੇ ਤੁਹਾਡੀ।
ਨਹੀਂ ਨਹੀਂ, thank you, thank you very much ਜੀ। ਮੈਂ ਤਾਂ ਇੰਨਾ ਹੀ ਕਹਿਣਾ ਵੀ ਜੇ ਜੋ ਬੰਦੇ ਕਿਰਾਏਦਾਰ ਜਾਂ ਕੋਈ ਹੁੰਦੇ ਆ ਨਾ ਜੀ, ਉਹਨਾਂ ਦਾ ਜ਼ਰੂਰ ਰਿਕਾਰਡ ਜ਼ਰੂਰ ਹੋਣਾ ਚਾਹੀਦਾ।
ਨਹੀਂ, ਇਹ ਤੇ
ਇਹ ਬੜਾ ਜ਼ਰੂਰੀ ਹੈ। ਕੀ ਹੁੰਦਾ ਵੀ ਬੰਦੇ ਆ ਕੇ ਰਹਿ ਜਾਂਦੇ, ਕੋਈ ਪੀਜੀ ਰਹਿ ਗਿਆ, ਕੋਈ ਹੋਰ ਰਹਿ ਗਿਆ, ਕਿਸੇ ਦਾ ਨਾ ਆਧਾਰ ਕਾਰਡ ਨਾ ਫੋਨ, ਮੁੜ ਕੇ ਕੋਈ ਗੱਲ ਹੋ ਜਾਂਦੀ ਹੈ, ਉਸ ਤੋਂ ਬਾਅਦ ਲੱਭਦੇ ਫਿਰ ਉਹਦਾ ਪਤਾ ਹੀ ਨਹੀਂ ਲੱਗਦਾ ਵੀ ਕੌਣ ਸੀ।
ਗਲਤ ਆ ਜਾਂਦੇ ਵਿੱਚ।
ਹਾਂ।
ਮਾਲਕ ਨੂੰ ਲਾਜ਼ਮੀ ਕਰ ਦੇਣਾ ਚਾਹੀਦਾ।
ਹਾਂ, ਕੀਤਾ ਜੀ ਬਹੁਤ, ਫਿਰ ਜੇ ਜ਼ਿਆਦਾ ਕਰਦੇ ਆ
ਜਿਹੜੀ ਕਾਰਵਾਈ ਮਾਲਕ ਤੇ ਹੋਵੇ ਫਿਰ ਇਹਨਾਂ
ਉਹੀ ਉਹੀ ਜੀ।
ਇਹ ਸਰ, ਜਿਹੜੀਆਂ ਐਸੋਸੀਏਸ਼ਨਾਂ ਬਣੀਆਂ ਹੋਈਆਂ ਨਾ, ਸਾਡੀ ਵੀ ਸੁਸਾਇਟੀ ਬਣੀ ਹੈ, ਅਸੀਂ ਉਹਦੇ ਵਿੱਚ ਅਸੀਂ ਉਹਦੇ ਵਿੱਚ ਵੀ ਲਿਖਤ ਤੌਰ ਤੇ ਕਹਿਤਾ ਕਿ ਭਈ ਜਿਹੜਾ ਵੀ ਕੋਈ ਅ, ਕਿਰਾਏਦਾਰ ਰੱਖੇਗਾ, ਉਹਦਾ ਆਧਾਰ ਕਾਰਡ, ਪੈਨ ਕਾਰਡ ਤੇ ਉੱਥੇ ਸੁਵਿਧਾ ਸੈਂਟਰ ਦੇ ਵਿੱਚ
ਹਾਂ। ਚਾਹੀਦਾ ਜੀ, ਕਿਉਂਕਿ ਆਪਣੀ ਆਪਣੀ ਸੇਫਟੀ ਹੈ, ਆਪਣੀ ਸੁਰੱਖਿਆ ਉਸ
ਉਸ ਤੋਂ ਬਗੈਰ ਅ, ਨਹੀਂ ਰੱਖਿਆ ਜਾਏਗਾ। ਲੇਕਿਨ ਹੈਗਾ ਫੇਰ ਵੀ ਲੋਕ ਅ, ਕਰ ਜਾਂਦੇ ਅਣਗਹਿਲੀ, ਲੇਕਿਨ ਅਸੀਂ ਲੱਗੇ ਆ ਪਿੱਛੇ ਕਿ ਬਈ ਇਹ ਅਣਗਹਿਲੀ ਨਾ ਹੋਵੇ।
ਹਾਂਜੀ। ਨਹੀਂ ਨਹੀਂ, ਪਰਮਾਤਮਾ ਮਿਹਰ ਕਰੂਗਾ।
ਪਬਲਿਕ ਇਹਨਾਂ ਦੇ ਜ਼ੋਰ ਲਾਣਾ, ਪਬਲਿਕ ਵੀ ਨਾਲ ਸਾਥ ਦੇਗੀ ਤੇ ਤਾਂ ਹੀ ਹਾਂ, ਨਹੀਂ
ਦੇਖੋ ਜੀ, ਪਬਲਿਕ ਤੋਂ ਬਗੈਰ ਪੁਲਿਸ ਜ਼ੀਰੋ ਹੈ।
ਨਹੀਂ, ਨਹੀਂ,
ਇਹਨਾਂ ਆਪਣਾ
ਹਾਂ, ਜ਼ੀਰੋ ਹੈ ਨਾ ਜੀ।
ਸਾਡੀਆਂ ਕੰਨ ਤੇ ਅੱਖਾਂ ਤੁਸੀਂ ਹੋ।
ਇਹਨਾਂ ਨੇ ਜ਼ੋਰ ਨਹੀਂ, ਇਹਨਾਂ ਦੇ ਜ਼ੋਰ ਸਾਡਾ ਵੀ ਫਰਜ਼ ਬਣਦਾ।
ਪਬਲਿਕ ਨਾਲ ਹੈ ਤੇ ਇਹ- ਇਹ ਸਾਡੇ ਨਾਲ ਨੇ।
ਸਾਡੀ ਵੀ ਡਿਊਟੀ ਬਣਦੀ ਹੈ ਕੋਈ।
ਨਹੀਂ, ਨਹੀਂ, ਵਧੀਆ ਜੀ।
ਸਾਡੇ ਤੁਸੀਂ ਸਾਨੂੰ ਇਹ ਐਸਐਚਓ ਸਾਡੇ
ਨਹੀਂ ਨਹੀਂ, ਚੰਗੇ।
ਰੋਬਿਨ ਰੋਬਿਨ ਜੀ ਵੀ ਬਹੁਤ ਵਧੀਆ ਡਿਊਟੀ ਕਰਦੇ ਆ, ਸਭ ਤੁੰਨ ਦਿੱਤੇ ਜੀ ਅੰਦਰ।
ਸਾਰੇ ਸਾਰੇ।
ਹੁਣ ਕੋਈ ਬਾਹਰ ਨਹੀਂ ਰਿਹਾ।
ਆਪਣਾ ਕੰਮ ਹੀ ਇਹ ਹੈ ਜੀ। ਦੇਖੋ, ਆਮ ਬੰਦਾ ਸੁਰੱਖਿਅਤ ਮਹਿਸੂਸ ਕਰੇ ਤੇ ਜਿਹੜਾ ਮਾੜਾ ਬੰਦਾ ਉਹਨੂੰ ਡਰ ਹੋਵੇ ਕਾਨੂੰਨ ਦਾ।
ਬਿਲਕੁਲ। ਬਿਲਕੁਲ ਬਿਲਕੁਲ।
ਨਹੀਂ ਸਰ, ਸਾਡੀ ਤੇ ਮਾਰਕੀਟ 'ਚ ਵੀ ਬਹੁਤ ਜ਼ਿਆਦਾ ਹੁਣ ਰੁਝਾਨ ਹੋ ਗਿਆ।
ਨਹੀਂ, ਵਧੀਆ,
ਪਹਿਲੇ ਤਾਂ ਗਾਹਕ ਹੀ ਨਹੀਂ ਸੀ ਆਉਂਦਾ। ਅਸੀਂ ਤੇ ਕਹਿੰਦੇ ਸੀ ਵੀ ਜਦੋਂ ਦੇ ਸਾਰ ਆਏ ਆ, ਉਦੋਂ ਦਾ ਸਾਡੀ ਮਾਰਕੀਟ।
ਕਿਹੜੀ ਮਾਰਕੀਟ ਹੈ ਇਹ?
ਸਾਰੀ ਦੁਕਾਨਾਂ ਸ਼ਾਪ।
ਇਹਨੂੰ ਇਹਨੂੰ ਕੀ ਕਹਿੰਦੇ ਆ ਜੀ?
ਇਹ ਹਾਊਸਿੰਗ ਬੋਰਡ ਦੀ ਮਾਰਕੀਟ।
ਹਾਊਸਿੰਗ ਬੋਰਡ ਦੀ ਹੈ।
ਪਹਿਲੇ ਤੇ ਬਾਹਰੋਂ ਬਹੁਤ ਜ਼ਿਆਦਾ ਮਤਲਬ ਵੀ ਸੀਗਾ ਨਸ਼ੇ ਦਾ, ਜਦੋਂ ਦੇ ਸਾਰ ਹੋਰਾਂ ਨੇ ਡਿਊਟੀ ਸੰਭਾਲੀ ਆ, ਮੈਂ ਕਹਿੰਦਾ ਨੜਿੰਨਵੇਂ ਪਰਸੈਂਟ ਸਫਾਇਆ ਹੈ।
ਚਲੋ ਗੁੱਡ।
ਹੁਣ ਤੇ ਬੱਚੇ ਵੀ ਪਾਰਕਾਂ 'ਚ ਖੇਡ ਸਕਦੇ ਨੇ, ਬਹੁਤ ਵਧੀਆ ਕੰਮ ਹੋ ਰਿਹਾ।
ਥੋੜਾ ਇਹ ਵੀ ਜੀ ਪਾਰਕ ਜਿਹੜੇ ਨੇ ਨਾ, ਉਹਦੇ ਚ ਐਲੀਮੈਂਟ ਥੋੜੇ ਜ਼ਰੂਰ ਗਲਤ ਬੈਠਦੇ ਰਾਤ ਦਿਨ ਥੋੜਾ।
ਕਹਾਓ ਯਾਰ ਉਹਨੂੰ ਰੈਂਡਮਲੀ ਨਾ, ਉਹਨੂੰ ਨਾ ਪ੍ਰਾਈਵੇਟ ਗੱਡੀ 'ਚ ਆ ਕੇ ਚੁੱਪ ਚਪੀਤੇ ਸਿਵਲ ਕੱਪੜਿਆਂ 'ਚ ਆ ਕੇ ਚੈੱਕ ਕਰ ਲਓ ਇੱਕਦਮ।
ਇਹ ਰਿਕਵੈਸਟ ਹੈ ਸਾਡੀ। ਚੈੱਕ ਕਰੋ, ਸਾਡੀ ਪਲੀਜ਼ ਰਿਕੁਐਸਟ ਹੈ, ਰਾਤ ਨੂੰ ਦਿਨ ਨੂੰ ਇੱਕ ਚ ਜ਼ਰੂਰ।
ਨਹੀਂ ਸਰ, ਪਹਿਲਾਂ ਨਾਲੋਂ ਤਾਂ ਨੱਬੇ
ਪਹਿਲਾਂ ਨਾਲੋਂ ਫਰਕ ਹੈ, ਪਰ ਫੇਰ ਵੀ ਫੇਰ ਵੀ
ਹੁਣ ਤੇ ਅੱਧੇ ਦੇ ਅੰਦਰ।
ਤੁਹਾਡੇ ਨਾ ਮਾਊਂਟੇਡ ਪੈਟਰੋਲਿੰਗ ਮੈਂ ਹੁਣ ਦੇਖੀ ਸੀ, ਘੋੜੇ ਆ ਰਹੇ ਨੇ, ਉਹਨਾਂ ਨੂੰ ਵੀ ਗੇੜਾ ਗੂੜਾ ਮਰਵਾਓ ਇੱਧਰ, ਬੜਾ ਅਸਰ ਪੈਂਦਾ।
ਉਹਦੇ ਨਾਲ ਹੀ ਦਹਿਸ਼ਤ ਪੈ ਜਾਣੀ ਹੈ ਜੀ।
ਇੱਕ ਸਵੇਰੇ ਸ਼ਾਮੀ ਚੱਕਰ ਲੱਗ ਜਾਏ ਤਾਂ ਫਰਕ ਪੈ ਜਾਂਦਾ ਬਹੁਤ।
ਹੋ ਜਾਏਗਾ ਜੀ, ਹੋ ਜਾਏਗਾ। ਠੀਕ ਹੈ ਜੀ, ਧੰਨਵਾਦ।
ਇਹ ਹਾਲ ਜੀ ਵਧੀਆ ਨੇ ਸਾਰੇ।
ਬਹੁਤ ਵਧੀਆ।
ਨਹੀਂ ਨਹੀਂ ਕੋਈ ਨਹੀਂ, thank you.
ਅਸੀਂ ਦਿਲੋਂ ਧੰਨਵਾਦ ਕਰਦੇ ਕਿ
ਨਹੀਂ ਨਹੀਂ ਕੋਈ ਨਹੀਂ ਬੇਟੇ, ਕੋਈ ਗੱਲ ਨਹੀਂ, thank you ਬਹੁਤ, ਤੁਹਾਡਾ ਧੰਨਵਾਦ ਜੀ, ਧੰਨਵਾਦ, ਧੰਨਵਾਦ, thank you.
ਕਦੀ ਟਾਈਮ ਕੱਢ ਕੇ ਕਦੀ ਫਿਰ, ਇਹ ਬੜਾ ਸ਼ਾਰਟ ਨੋਟਿਸ ਸੀਗਾ।